ਮੇਰਾ ਨਾਂ ਕਵਲਜੀਤ ਕੌਰ ਜੋ। ਮੇਰਾ ਘਰ ਵਾਲਾ ਮੈਂ ਘਰੇ ਰਹਿਣ ਦੇ ਬਾਵਜੂਦ ਵੀ ਦੂਸਰਾ ਵਿਆਹ ਕਰਵਾ ਲਿਆ ਵਾ। ਸ਼ੁੱਕਰਵਾਰ ਦਾ 5 ਸਾਲ ਹੋ ਚੱਲੇ ਮੇਰੇ ਵਿਆਹ ਨੂੰ। 3 ਸਾਲ ਦੀ ਮੇਰੀ ਬੇਟੀ ਹੈਗੀ ਵਾ ਤੇ ਹੁਣ ਸ਼ੁੱਕਰਵਾਰ ਦਾ ਘਰੋਂ ਫਰਾਰ ਹੈਗਾ ਜੋ, ਜਨਾਨੀ ਨੂੰ ਨਾਲ ਲੈ ਕੇ, ਲੱਭਦਾ ਨਹੀਂ ਪਿਆ, ਫੋਨ ਵਗੈਰਾ ਵੀ ਸੁੱਚ ਬੰਦ ਆਉਣ ਡਿਆ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
5 ਸਾਲ ਹੋ ਗਏ ਜੋ।
ਘਰਦਿਆਂ ਦੀ ਸਹਿਮਤੀ ਨਾਲ ਹੋਇਆ ਸੀ ਤੁਹਾਡਾ?
ਨਹੀਂ, ਕੋਰਟ ਮੈਰਿਜ ਹੋਈ ਜੋ।
ਅੱਛਾ।
ਹਾਂਜੀ।
ਤੁਹਾਡੇ ਨਾਲ ਵੀ ਲਵ ਮੈਰਿਜ ਕੀਤੀ?
ਹਾਂਜੀ, ਲਵ ਮੈਰਿਜ ਕੀਤੀ।
ਤੇ ਹੁਣ ਕਿੰਨਾ ਕਰਨ ਡਿਆ, ਉਹਨਾਂ ਵੀ ਲਵ ਮੈਰਿਜ?
ਹਾਂਜੀ, ਉਹਨਾਂ ਵੀ ਲਵ ਮੈਰਿਜ।
ਕੌਣ ਹੈ ਉਹ, ਪਿੰਡ ਦੀ ਹੈ?
ਨਹੀਂ, ਪਿੰਡ ਦੀ ਨਹੀਂ, ਉਹਦਾ ਨਹੀਂ ਪਤਾ ਹੈਗਾ ਜੋ ਕਿੱਥੋਂ ਦੀ ਆ, ਕਿੱਥੋਂ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਵੀ ਕਿਸੇ ਨੇ ਸੂਹ ਦਿੱਤੀ ਆ, ਸੂਹ ਦੇ ਮੁਤਾਬਕ ਸਾਨੂੰ ਸਾਰਾ ਕੁਝ ਪਤਾ ਲੱਗਾ ਵਾ।
ਹੁਣ ਮੰਗ ਕੀ ਕਰਦੇ ਹੋ?
ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਨੂੰ ਡਿਵੋਰਸ ਜਾਂ ਕੁਛ ਦੇਣ ਦੇ ਬਾਵਜੂਦ ਵੀ ਉਹਨੇ ਦੂਸਰਾ ਵਿਆਹ ਕਿਉਂ ਕਰਵਾਇਆ।
ਕੋਈ ਡਿਵੋਰਸ ਨਹੀਂ ਦਿੱਤਾ?
ਕੁਛ ਨਹੀਂ ਹੈਗਾ, ਮੈਂ ਘਰ ਵਿੱਚ ਸ਼ਾਮਿਲ ਹੈਗੀ ਆ, ਸੱਸ ਸਹੁਰਾ ਮੇਰੇ ਨਾਲ ਸਹਿਮਤ ਹੈਗੇ ਨੇ।
ਤੁਹਾਡੇ ਨਾਲ ਹੀ ਰਹਿੰਦੇ ਨੇ?
ਹਾਂਜੀ, ਨਾਲ ਹੀ ਹਾਂਜੀ।
ਉਹਨਾਂ ਦੇ ਘਰ ਰਹਿੰਦੇ ਹੋ? ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹਦਾ ਵਿਆਹ ਹੋ ਗਿਆ?
ਮੈਨੂੰ ਕਿਸੇ ਨੇ ਦੱਸਿਆ, ਮੈਂ ਉੱਥੇ ਜਾ ਕੇ ਪਤਾ ਕੀਤਾ, ਫਿਰ ਉਹਨਾਂ ਦੇ ਆਧਾਰ ਕਾਰਡ, ਸਰਟੀਫਿਕੇਟ ਵਗੈਰਾ ਸਾਰਾ ਕੁਝ ਪਤਾ ਲੱਗਾ ਜੀ।
ਘਰੋਂ ਗਾਇਬ ਨੇ?
ਹਾਂਜੀ, ਹਫਤਾ ਹੋ ਜਾਣਾ ਜੋ ਕੱਲ, 8 ਦਿਨ, ਸ਼ੁੱਕਰਵਾਰ ਦਾ ਪਿਛਲੇ ਦਾ ਗੈਪ ਜੋ।
ਮੰਗ ਕੀ ਕਰਦੇ ਹੋ?
ਇਨਸਾਫ ਦਿਵਾਇਆ ਜਾਵੇ ਮੈਨੂੰ ਤੇ ਮੇਰੀ ਬੇਟੀ ਨੂੰ।
ਕਿੰਨੇ ਸਾਲ ਦੀ ਬੇਟੀ?
3 ਸਾਲ ਦੀ ਬੇਟੀ ਜੋ।
5 ਸਾਲ ਹੋ ਗਏ ਵਿਆਹ ਨੂੰ?
ਹਾਂਜੀ।
ਕੋਰਟ ਮੈਰਿਜ ਤੋਂ ਬਾਅਦ ਗੁਰਦੁਆਰੇ ਸਾਹਿਬ ਵੀ ਕਰਾਇਆ ਸੀ?
ਹੁਣ ਜਿਹੜਾ ਕਰਵਾਇਆ, ਹਾਂਜੀ, ਉਹ ਹੁਣ ਗੁਰਦੁਆਰੇ ਵਿੱਚ ਕਰਵਾਇਆ ਜੋ।
ਤੁਹਾਡਾ ਵਿਆਹ ਕਿਉਂ ਹੋਇਆ, ਕਿੱਥੇ ਸੀ?
ਬੋੜੀ ਸਾਹਿਬ ਹੋਇਆ ਸੀਗਾ।
ਅੱਛਾ, ਗੁਰਦੁਆਰਾ ਸਾਹਿਬ ਵੀ ਹੋਇਆ ਸੀ।
ਗੁਰਦੁਆਰੇ 'ਚ। ਹਾਂਜੀ, ਗੁਰਦੁਆਰੇ ਵਿੱਚ ਲਾਵਾਂ ਹੋਈਆਂ ਸੀ ਜੋ।
ਹੁਣ ਘਰ ਦੇ ਕਿਹੜੇ ਮੁੰਡੇ ਦੇ ਘਰ ਦੇ, ਉਹ ਤੁਹਾਡੇ ਨਾਲ ਰਹਿ ਰਹੇ?
ਨਾਨੀ ਨਾਨਾ ਵਾ, ਅਸੀਂ ਨਾਨੀ ਨਾਨੀ ਦੇ ਕੋਲ ਹੀ ਰਹਿ ਰਹੇ ਹਾਂ। ਸੱਸ ਸਹੁਰਾ ਜਿਹੜੇ ਉਹ ਸਾਈਡ ਤੇ ਰਹਿੰਦੇ ਪਏ ਵਾ। ਨਾਨੀ ਨਾਨਾ ਸਹਿਮਤ ਹੈਗੇ ਨੇ ਨਾਲ ਮੇਰੇ। ਹਾਂਜੀ।
ਹੁਣ ਮਜਬੂਰਨ ਜਥੇਬੰਦੀ ਕੋਲ ਪੁੱਜੇ?
ਹਾਂਜੀ, ਕੋਈ ਨਹੀਂ ਸੁਣਵਾਈ ਕਰਦਾ ਪਿਆ ਸਾਡੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਬਹੁਤ ਹੀ ਮੰਦਭਾਗੀ ਜਿਹੜੀ ਗੱਲ ਆ, ਜੋ ਨਾ ਕਹਿਣ ਯੋਗ ਆ। ਵੇਖੋ, ਜੋ 5 ਸਾਲ ਜਿਸ ਦੀ ਸ਼ਾਦੀ ਨੂੰ ਹੋ ਗਏ ਆ ਔਰ ਇੱਕ ਇਹਦੇ ਵਿੱਚੋਂ ਜਿਹੜਾ ਬੱਚਾ ਵੀ, ਤੇ ਹੁਣ ਜਿਹੜਾ ਉਸ ਬੰਦੇ ਨੇ ਜੋ ਸਾਹਿਲ ਨਾਂ ਦਾ ਗੁਰੂ ਦੀ ਵਡਾਲੀ ਦਾ ਜੋ ਰਹਿਣ ਵਾਲਾ ਹੈ, ਜਿਸਨੇ ਫਿਰ ਇੱਕ ਜਿਹੜੀ ਸ਼ਾਦੀ ਕਰ ਲਈ ਆ। ਤੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਕੋਲ ਅੰਮ੍ਰਿਤਸਰ ਕੋਲੋਂ ਆਏ ਆ ਤੇ ਇਨਸਾਫ ਦੀ ਮੰਗ ਜਿਹੜੀ ਅਸੀਂ ਕਰਕੇ ਆਏ ਆ ਸਾਹਿਬ ਦੇ ਕੋਲ, ਤੇ ਸਾਨੂੰ ਇਨਸਾਫ ਜਿਹੜਾ ਇਸ ਭੈਣ ਨੂੰ ਮਿਲਣਾ ਚਾਹੀਦਾ ਹੈ, ਜਿਸ ਦੇ ਨਾਲ ਬਹੁਤ ਹੀ ਜਿਹੜਾ ਗਲਤ ਹੋਇਆ ਹੈ।
ਨਾ ਜੀ, ਕਿੰਨਾ ਚਿਰ ਹੋ ਗਿਆ ਸੀਗਾ ਵਿਆਹ ਨੂੰ?
ਵੇਖੋ ਜੀ, ਇਹਦੀ ਸ਼ਾਦੀ ਨੂੰ 5 ਸਾਲ ਹੋ ਗਏ ਤਕਰੀਬਨ।
ਤੇ ਬੇਟਾ ਵੀ, ਬੇਟੀ ਵੀ ਹੈ?
ਹਾਂਜੀ, ਇੱਕ ਬੱਚਾ ਵੀ ਹੈ ਜੀ।
ਕੀ ਕਾਰਨ ਕੀ ਲੱਗਦਾ ਨਾ ਜੀ, ਉਹਨੇ ਘਰ ਰੱਖ ਕੇ ਇੱਕ ਪਰਾਈ ਔਰਤ ਨੂੰ ਫਿਰ ਐਦਾਂ ਕਰਨਾ, ਖੁਦ ਇੱਕ ਬੱਚੀ ਵੀ ਹੋ ਗਈ ਤੇ ਫਿਰ ਵੀ?
ਹਾਂਜੀ, ਵੇਖੋ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਉਹਨੇ ਮੁੰਡੇ ਨੇ, ਜਿਹੜਾ ਸਾਹਿਲ ਨਾਮ ਦਾ ਲੜਕਾ ਹੈ, ਬਹੁਤ ਹੀ ਉਹਨੇ ਗਲਤ ਕੰਮ ਕੀਤਾ ਹੈ। ਇਸ ਲੜਕੀ ਨੂੰ ਕੋਈ ਤਲਾਕ ਵਗੈਰਾ ਵੀ ਨਹੀਂ ਦਿੱਤਾ ਤੇ ਜਿਹੜੀ ਦੂਸਰੀ ਜਿਹੜੀ ਲੇਡੀਜ਼ ਜਿਹਦੇ ਨਾਲ ਸ਼ਾਦੀ ਕਰਕੇ ਉਹਨੂੰ ਰੱਖ ਰਿਹਾ, ਕਿਤੇ ਸਾਈਡ ਤੇ ਰੱਖ ਰਿਹਾ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਗੁੰਮਰਾਹ ਕਰ ਰਿਹਾ ਹੈ। ਇਹਨਾਂ ਨੂੰ ਅੱਜ ਤੱਕ ਨਹੀਂ ਪਤਾ।